ਐਤਵਾਰ ਵਾਲੇ ਦਿਨ ਜਿਸ ਦਿਨ ਬਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ ਮੈਂ ਆਪਣੀ ਸੁਭਾਅ ਦੇ ਅਨਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਦਿੰਦਾ ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਹੋਏਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ ਸਿਰ ਤੇ ਦਸਤਾਰ ਹੋਏਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ ਤਾਂ ਉਹ ਸਿੱਖੀ ਨਾਲ ਅਕਾਲੀ ਦਲ ਨਾਲ ਸੰਬੰਧਤ ਹੋਏਗਾ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਤਮੀਜ਼ੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕਦਾ ਕਿਉਂਕਿ ਮੇਰੇ ਤੇ ਦਿਮਾਗ ਸੀ ਵੀ ਸ਼ਾਇਦ ਇਹਦੇ ਅਕਾਲੀ ਦਲ ਦਾ 당ਤ ਹੋਵੇ ਕਿ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਪਟੰਦਿਆ ਕਰਾਂਗੇ ਔਰ ਜਿਸ ਵਅਦ ਤੇ ਵੀ ਜਿਹਨਾਂ ਨਾਲ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਗੇ ਕਿ ਤਿਆਂ ਪਿਆਣਾ ਦੀ ਕਰਤਾਰ ਕੁਸ਼ੀ ਕਰਨ ਲੱਪੇ ਔਰਤ ਦੀ ਕੋਈ ਇੱਜ਼ਤ ਨਾਲ ਦੇ ਹੱਥ ਚ ਨਹੀਂ ਇਹਨਾਂ ਦੇ ਦਿਮਾਗ ਚ ਨਹੀਂ ਰਹੀ ਅਕਾਲੀ ਕਦੀ ਇਸ ਤਰ੍ਹਾਂ ਕਰ ਨਹੀਂ ਸਕਦਾ ਉਹ ਪੰਥ ਪਰਸਤੀ ਹੋ ਸਕਦਾ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਹੋਏਗਾ ਉਹਦੇ ਮੂੰਹੋਂ ਇਸ ਤਰ੍ਹਾਂ ਦੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾ ਸਿਰ ਤੇ ਵਾਲ ਸੀ ਨਾ ਚਿਹਰੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆਈ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਪਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨਾਂ ਨੇ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਪਗੌੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ। ਪਰਤੋ ਆਸ ਨਹੀਂ ਸੀ ਮੈਨੂੰ।